ਦੋਸਤੋ, ਅੱਜ ਦੀ ਜੋ ਆਪਣੀ ਵੀਡੀਓ ਹੋਣ ਜਾ ਰਹੀ ਆ, ਬਹੁਤ ਹੀ ਗੰਭੀਰ ਮੁੱਦੇ ਤੇ ਹੋਣੀ ਆ, ਤੇ ਜਿਹੜੇ ਜਿਹੜੇ ਸੱਜਣ ਦੋਸਤ ਮਿੱਤਰ ਇਸ ਵੀਡੀਓ ਨੂੰ ਦੇਖਣਗੇ, ਇਸ ਵੀਡੀਓ 'ਚ ਕੀਤੀ ਹੋਈ ਚਰਚਾ ਤੇ ਗੌਰ ਜ਼ਰੂਰ ਕਰਿਓ, ਅੱਗੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਜੇ ਤੁਸੀਂ ਵੀਡੀਓ ਨੂੰ ਅੱਗੇ ਸ਼ੇਅਰ ਕਰੋਗੇ ਤਾਂ ਜ਼ਿਆਦਾ ਤੋਂ ਜ਼ਿਆਦਾ ਬੰਦਿਆਂ ਤੱਕ ਜਿਹੜੀ ਉਹ ਜਾਣਕਾਰੀ ਪਹੁੰਚੂਗੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਦਸ ਨਵੰਬਰ ਨੂੰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵੱਲੋਂ ਜੋ ਮੋਰਚਾ ਚੱਲ ਰਿਹਾ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਬਚਾਓ, ਉਸ ਵੱਲੋਂ ਇੱਕ ਦਸ ਤਰੀਕ ਨੂੰ ਬਹੁਤ ਹੀ ਭਾਰੀ ਇਕੱਠ ਕੀਤਾ ਗਿਆ ਸੀ, ਜਿਸ 'ਚ ਅੱਡੋ ਅੱਡ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਲੀਡਰ ਪਹੁੰਚੇ, ਅੱਡੋ ਅੱਡ ਕਿਸਾਨ ਯੂਨੀਅਨਾਂ ਦੇ ਜਿਹੜੇ ਉਹ ਮੋਹਤਬਰ ਬੰਦੇ ਪਹੁੰਚੇ ਅਤੇ ਮਜ਼ਦੂਰ ਯੂਨੀਅਨ ਵੀ ਪਹੁੰਚੀ, ਅੱਡੋ ਅੱਡ ਜਿੰਨੀਆਂ ਵੀ ਪੰਜਾਬ 'ਚ ਜਿਹੜਾ ਉਹ ਇਨਸਾਫ ਪਸੰਦ ਯੂਨੀਅਨਾਂ ਜਾਂ ਦਲ ਆ, ਉਹ ਸ਼ਾਮਲ ਹੋਏ, ਅਤੇ ਉੱਥੇ ਹੀ lakha sidhana ਵੀ ਪਹੁੰਚਿਆ। ਜਦੋਂ lakha sidhana, ਤੁਸੀਂ ਵੀਡੀਓ ਦੇਖੀ ਹੋਣੀ ਹੈ, ਜਿਹੜਾ ਉਹ ਸਟੇਜ 'ਤੇ ਉਹ ਆਪਣਾ ਜਿਹੜਾ ਉਹ ਗੱਲ ਰੱਖ ਰਿਹਾ ਸੀਗਾ ਯੂਨੀਵਰਸਿਟੀ ਬਾਰੇ, ਤਾਂ ਸਾਹਮਣੇ ਇੱਕ ਲੀਡਰ ਬੈਠਾ ਸੀ, ਕਾਂਗਰਸ ਦਾ ਲੀਡਰ, ਠੀਕ ਹੈ, ਅਤੇ ਲੱਖੇ ਨੇ ਉਹਨੂੰ ਸਵਾਲ ਕਰਤਾ, ਅਤੇ ਇੰਨੇ 'ਚ ਹੀ ਜਿਹੜੇ ਹੁਣ ਮੇਰੇ ਵਰਗੇ ਘਰੇ ਸੀਗੇ, ਘਰੇ ਬੈਠੇ ਜਿਹੜੇ ਵਿਦਵਾਨ ਬਣਦੇ ਹੁੰਦੇ, ਮੇਰੇ ਵਰਗੇ ਫੇਸਬੁੱਕੀ ਵਿਦਵਾਨ, ਉਹ ਥੱਲੇ ਕਮੈਂਟਬਾਜ਼ੀ ਕਰਨ ਲੱਗ ਗਏ, ਲੱਖੇ ਨੇ ਮੁੱਦਾ ਭੜਕਾਤਾ, ਠੀਕ ਹੈ, ਲੱਖੇ ਨੇ ਮੋਰਚਾ ਖਰਾਬ ਕਰਤਾ, ਲੱਖੇ ਨੇ ਇਹ ਕਰਤਾ। ਹੁਣ ਤੁਸੀਂ ਇੱਕ ਨਾ ਇੱਥੇ ਗੱਲ ਸਮਝੋ ਵੀ ਜਦੋਂ ਆਪਾਂ ਸਾਹਮਣੇ ਖੜ੍ਹੇ ਹੋ ਗਏ, ਚਾਰ ਬੰਦੇ ਆਪਣੇ ਸਾਹਮਣੇ ਕਰਪਟ ਬੈਠੇ ਹੋਣ, ਤਾਂ ਆਪਣੇ ਐਟੋਮੈਟਿਕ ਹੀ ਮਨ 'ਚੋਂ ਸਵਾਲ ਜਿਹੜਾ ਉਹ ਨਿਕਲਦਾ ਬਣ ਜਾਂਦਾ ਸਵਾਲ। ਅਤੇ ਪਿੱਛੇ ਹੀ ਭਾਨਾ ਸਿੱਧੂ ਬੈਠਾ ਸੀਗਾ ਅਤੇ ਉਸ ਲੀਡਰ ਨੂੰ ਉਹ ਵੀ ਬੋਲਣ ਲੱਗ ਗਿਆ, ਅਤੇ ਬੋਲਣਾ ਬਣਦਾ ਵੀ ਸੀਗਾ, ਕਿਉਂਕਿ ਜਿਹੜਾ lakha sidhana ਅਤੇ ਭਾਨਾ ਸਿੱਧੂ ਆ, ਇੱਕ ਜਾਨ ਤਲੀ 'ਤੇ ਧਰਨ ਵਾਲੀ ਗੱਲ ਹੀ ਹੁੰਦੀ ਹੈਗੀ, ਤੁਰੇ ਵੇ ਹੈਗੇ ਪੰਜਾਬ ਖਾਤਰ, ਠੀਕ ਹੈ, ਜਿੱਥੇ ਵੀ ਕੋਈ ਮੁੱਦਾ ਹੁੰਦਾ ਗਾ, ਕੋਈ ਕਿਸੇ ਨਾਲ ਧੱਕਾ ਹੁੰਦਾ, ਉੱਥੇ ਪਹੁੰਚਦੇ ਆ। ਹੁਣ ਆਪਾਂ ਥੋੜ੍ਹੀ ਜਿਹੀ ਨਾ ਵਿਸਥਾਰ ਨਾਲ ਗੱਲ ਕਰਾਂਗੇ, ਸੋ ਗੱਲ 'ਤੇ ਗੌਰ ਕਰਿਓ। lakha sidhana ਆਮ ਤੌਰ 'ਤੇ ਗੱਲਾਂ ਕਿਹੜੀਆਂ ਕਰਦਾ ਹੁੰਦਾ, ਠੀਕ ਹੈ, ਆਮ ਤੌਰ 'ਤੇ ਗੱਲਾਂ ਉਹ ਕਰਦਾ ਹੁੰਦਾ ਵੀ ਇੱਕ ਪਹਿਲੀ ਮੰਗ ਆ ਜਿਹੜੀ ਵੀ ਜਿਹੜੀ ਉਹ ਪੰਜਾਬ ਦੀਆਂ ਨੌਕਰੀਆਂ ਉਹ ਪੰਜਾਬੀਆਂ ਵਾਸਤੇ ਰਾਖਵੀਆਂ ਹੋਣੀਆਂ ਚਾਹੀਦੀਆਂ, ਕੋਈ ਬਾਹਰ ਦਾ ਬੰਦਾ ਆ ਕੇ ਪੰਜਾਬ ਦੀ ਨੌਕਰੀ ਨਾ ਲੈ ਸਕੇ, ਜਿਹੜਾ ਉਹ ਡੋਮੀਸਾਈਲ ਆ ਪੰਜਾਬ ਦਾ ਉਹ ਚੱਲਣਾ ਚਾਹੀਦਾ, ਠੀਕ ਹੈ। ਪਹਿਲੀ ਮੰਗ ਇਹ lakha sidhana ਰੱਖਦਾ ਹੁੰਦਾ ਵੀ ਕੋਈ ਰਾਜਸਥਾਨ ਤੋਂ, ਕੋਈ ਹਰਿਆਣੇ ਤੋਂ, ਕੋਈ ਹਿਮਾਚਲ ਤੋਂ ਜਾਂ ਕੋਈ ਹੋਰ ਕੋਈ ਬਾਹਰੋਂ ਸਟੇਟ ਤੋਂ ਬੰਦਾ ਆ ਕੇ ਪੰਜਾਬ ਦੀਆਂ ਨੌਕਰੀਆਂ 'ਤੇ ਕਾ ਕਾਬਜ਼ ਨਾ ਹੋ ਸਕੇ, ਠੀਕ ਹੈ, ਵੀ ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਨੂੰ ਮਿਲਣ। ਦੂਜੀ ਜਿਹੜੀ ਗੱਲ ਆ ਉਹ lakha sidhana ਰੱਖਦਾ ਹੁੰਦਾ ਵੀ ਜਿਹੜਾ ਆਹ ਬੁੱਢਾ ਨਾਲਾ ਗਾ ਆਪਣਾ ਲੁਧਿਆਣੇ ਵਾਲਾ, ਉਹਦੇ 'ਚ ਗੰਦ ਜੋ ਪੈਂਦਾ ਗਾ, ਲੁਧਿਆਣੇ ਦਾ ਵੇਸਟ ਪਾਣੀ ਪੈਂਦਾ, ਗੰਦਾ ਪਾਣੀ ਪੈਂਦਾ, ਫੈਕਟਰੀਆਂ ਦਾ ਹੋ ਗਿਆ, ਅਤੇ ਜਿੰਨਾ ਵੀ ਡਾਈਂਗ ਫੈਕਟਰੀਆਂ ਗਾ ਉਹਨਾਂ ਦਾ ਪਾਣੀ ਪੈਣਾ ਉਹਦੇ 'ਚ ਬੰਦ ਹੋਣਾ ਚਾਹੀਦਾ, ਠੀਕ ਹੈ। ਤੀਜੀ ਗੱਲ ਜਿਹੜੀ ਉਹ lakha sidhana ਕਰਦਾ ਹੁੰਦਾ ਵੀ ਜਿੰਨੇ ਵੀ ਪ੍ਰਵਾਸੀ ਮਜ਼ਦੂਰ ਹੈ ਪੰਜਾਬ 'ਚ ਉਹਨਾਂ ਨੂੰ ਕੱਢਣਾ ਚਾਹੀਦਾ, ਠੀਕ ਹੈ, ਕਿਉਂਕਿ ਉੱਥੇ ਵੀ ਇੱਕ ਕਾਰਨ ਆ, ਤੁਸੀਂ ਦੇਖ ਸਕਦੇ ਹੋ ਦਿਨੋਂ ਦਿਨ ਰੇਪ ਹੁੰਦੇ ਆ, ਠੀਕ ਹੈ, ਕਿੰਨੀਆਂ ਘਟਨਾਵਾਂ ਜਿਹੜੀਆਂ ਉਹ ਪ੍ਰਵਾਸੀਆਂ ਨੇ ਕਰਤੀਆਂ, ਹੋਰ ਬਹੁਤ ਜਿਹੜੇ ਉਹ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਰਹਿੰਦੇ ਹੈਗੇ, ਠੀਕ ਹੈ। ਬਰਾਬਰ ਪ੍ਰਵਾਸੀ ਰੇਹੜੀ ਨਹੀਂ ਲਾਉਣ ਦਿੰਦੇ। ਤੁਸੀਂ ਲੁਧਿਆਣੇ ਜਾ ਕੇ ਦੇਖ ਲਿਓ, ਲੁਧਿਆਣੇ ਤਾਂ ਜਾਣ ਦੀ ਲੋੜ ਹੀ ਨਹੀਂ, ਬਠਿੰਡੇ ਦੇਖ ਲਿਓ ਤੁਸੀਂ, ਬਰਾਬਰ ਰੇਹੜੀ ਲਾ ਕੇ ਦੇਖ ਲਿਓ, ਠੀਕ ਹੈ। ਇਹ ਗੱਲਾਂ ਹੋ ਗਈਆਂ। ਅਤੇ lakha sidhana ਨੂੰ ਤੁਸੀਂ ਪਸੰਦ ਨਹੀਂ ਕਰਦੇ ਹੋਣੇ, ਇਹ ਤੁਹਾਡੀ ਨਿੱਜੀ ਨਿੱਜੀ ਵਿਚਾਰ ਹੋ ਸਕਦੇ ਆ, ਠੀਕ ਹੈ। ਅਤੇ ਪਰ ਜਿਹੜੀਆਂ ਗੱਲਾਂ lakha sidhana ਕਰਦਾ, ਕੀ ਉਹ ਗੱਲਾਂ ਦੇ ਵੀ ਤੁਸੀਂ ਵਿਰੁੱਧ 'ਚੋਂ, ਉਸ ਗੱਲਾਂ ਦੇ ਵੀ ਤੁਸੀਂ ਵਿਰੁੱਧ ਹੋ? ਇਹਦਾ ਮਤਲਬ ਤੁਸੀਂ ਲੱਖੇ ਸਿਧਾਣੇ ਦੇ ਵਿਰੋਧ ਨਹੀਂ ਕਰ ਰਹੇ, ਤੁਸੀਂ ਜਿਹੜੀਆਂ ਉਹ ਗੱਲਾਂ ਕਰਦਾ ਉਹਨਾਂ ਦਾ ਵਿਰੋਧ ਕਰ ਰਹੇ ਹੋ। ਤੁਸੀਂ ਨਹੀਂ ਚਾਹੁੰਦੇ ਵੀ ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਨੂੰ ਮਿਲਣ, ਤੁਸੀਂ ਨਹੀਂ ਚਾਹੁੰਦੇ ਵੀ ਗੰਦਾ ਪਾਣੀ ਪੈਣਾ ਜਿਹੜਾ ਉਹ ਬੁੱਢੇ ਨਾਲੇ 'ਚ ਸਤਲੁਜ 'ਚ ਪੈਂਦਾ ਉਹ ਬੰਦ ਹੋਵੇ, ਤੁਸੀਂ ਨਹੀਂ ਚਾਹੁੰਦੇ ਕੋਈ ਪੰਜਾਬੀ ਭਰਾ ਕੋਈ ਰੇਹੜੀ ਲਾਵੇ ਪ੍ਰਵਾਸੀ ਦੇ ਬਰਾਬਰ ਲਾਵੇ, ਉਹਦੇ ਬਰਾਬਰ ਨਾ ਖੜ੍ਹਾ ਹੋ ਸਕੇ। ਤੁਸੀਂ ਨਹੀਂ ਚਾਹੁੰਦੇ ਵੀ ਇੱਕ lakha sidhana ਹੋਰ ਗੱਲ ਕਰਦਾ ਹੁੰਦਾ ਵੀ ਦਿਨੋਂ ਦਿਨ ਜਿਹੜਾ ਉਹ ਪਾਣੀ ਦਾ ਪੱਧਰ ਆਪਣਾ ਥੱਲੇ ਜਾ ਰਿਹਾ, ਕੀ ਇਹ ਗੱਲ ਝੂਠੀ ਹੈ? ਨਹੀਂ ਜਾ ਰਿਹਾ। ਹਰ ਸਾਲ ਆਪਾਂ ਟੋਟਾ ਪਾਉਂਦੇ ਆਂਗੇ, ਠੀਕ ਹੈ, ਦਸ ਫੁੱਟ ਦਾ, ਦੋ ਸਾਲਾਂ ਬਾਅਦ ਆਪਾਂ ਟੋਟਾ ਪਾ ਦਿੰਦੇ ਆਂਗੇ, ਦਸ ਫੁੱਟ ਪਾਣੀ ਥੱਲੇ ਉਤਰ ਜਾਂਦਾ। ਚਲੋ lakha sidhana ਤੁਹਾਨੂੰ ਚੰਗਾ ਨਹੀਂ ਲੱਗਦਾ ਹੋਣਾ, ਠੀਕ ਹੈ, ਅਤੇ ਪਰ ਜਿਹੜੀਆਂ ਉਹ ਗੱਲਾਂ ਕਰਦਾ ਉਹਨਾਂ 'ਤੇ ਅਮਲ ਕਰਨਾ ਤਾਂ ਆਪਣਾ ਫਰਜ਼ ਬਣਦਾ। ਉਹਨਾਂ 'ਤੇ ਸੋਚਣ ਦਾ ਥੋੜ੍ਹਾ ਹੀ ਆਪਾਂ ਸੋਚਣ ਦਾ ਟਾਈਮ ਕੱਢਣਾ ਆਪਣਾ ਫਰਜ਼ ਬਣਦਾ, ਕਿਉਂਕਿ ਜੇ ਆਪਾਂ ਜੇ ਕੋਈ ਬੰਦਾ ਆਪਣੀ ਗੱਲ ਰੱਖਦਾ ਤਾਂ ਆਪਾਂ ਉਹਦਾ ਹਮੇਸ਼ਾ ਹੀ ਵਿਰੋਧ ਕਰਦੇ ਹਾਂ। ਬਹੁਤ ਘੱਟ ਬੰਦੇ ਹੁੰਦੇ ਆ ਜਿਹੜੀਆਂ ਇਹ ਚੀਜ਼ਾਂ ਨੂੰ ਸੋਚਦੇ ਆ, ਠੀਕ ਹੈ। lakha sidhana ਮਾੜਾ ਹੋਊਗਾ, ਠੀਕ ਹੈ, ਤੁਹਾਨੂੰ ਨਹੀਂ ਚੰਗਾ ਲੱਗਦਾ ਹੋਣਾ, ਠੀਕ ਹੈ। ਅਤੇ ਆਪਾਂ ਤਾਂ ਕਹਿੰਦੇ ਹਾਂ ਆਪਾਂ ਨੂੰ ਭਾਈ ਚੰਗਾ ਲੱਗਦਾ, ਠੀਕ ਹੈ। ਆਪਾਂ ਸਿੱਧੇ ਅਤੇ ਸਪਸ਼ਟ ਜਿਹੜੀਆਂ ਗੱਲਾਂ ਕਰਦਾ ਉਹ ਸੌ ਪਰਸੈਂਟ ਸਹੀ ਹੈ। ਤੁਹਾਨੂੰ ਨਹੀਂ ਚ ਉਹ ਚੰਗਾ ਲੱਗਦਾ ਹੋਣਾ, ਪਰ ਤੁਸੀਂ ਜਿਹੜੀਆਂ ਉਹ ਗੱਲਾਂ ਕਰਦਾ ਉਹਦੇ 'ਤੇ ਤਾਂ ਜ਼ਰੂਰ ਅਮਲ ਕਰੋ। ਉਹ ਤਾਂ ਸੋਚੋ ਵੀ ਯਾਰ ਜਿਹੜੀਆਂ ਉਹ ਗੱਲਾਂ ਕਰਦਾ ਉਹ ਤਾਂ ਵਾਕਈ ਉਹ ਆ ਨਾ, ਠੀਕ ਹੈ। ਅਤੇ ਬਾਕੀ ਇੱਕ ਭਾਨਾ ਸਿੱਧੂ ਵੀ ਉੱਥੇ ਬੋਲਿਆ ਸੀਗਾ। ਤੁਸੀਂ ਕਹਿ ਦਿੰਦੇ ਹੋ ਇਹ ਬੰਦੇ ਜਿਹੜੇ ਉਹ ਆ ਪੈਸਾ ਇਕੱਠਾ ਕਰਦੇ ਆ। ਪਹਿਲੀ ਗੱਲ ਤਾਂ ਜਦੋਂ ਆਪਾਂ ਕਿਸੇ ਨੂੰ ਇਹ ਗੱਲ ਕਹਿੰਦੇ ਹਾਂ ਵੀ ਪੈਸਾ ਇਕੱਠਾ ਕਰਦੇ ਆ, ਤਾਂ ਆਪਾਂ ਨੂੰ ਇਹ ਚੀਜ਼ ਸੋਚਣੀ ਚਾਹੀਦੀ ਹੈ ਵੀ ਆਪਾਂ ਐਵੇਂ ਨਾ ਕਿਸੇ ਦੇ ਇਲਜ਼ਾਮ ਲਾਗੇ। ਪਰ ਜੇ ਆਪਾਂ ਕਿਸੇ 'ਤੇ ਇਲਜ਼ਾਮ ਲਾਉਂਦੇ ਹਾਂ ਤਾਂ ਆਪਾਂ ਨੂੰ ਫਿਰ ਉਹ ਚੀਜ਼ ਪ੍ਰੂਫ ਵੀ ਕਰਨੀ ਚਾਹੀਦੀ ਹੈ। ਜੇ ਤੁਸੀਂ ਕਹਿੰਦੇ ਹੋ ਵੀ ਉਹ ਪੈਸਾ ਇਕੱਠਾ ਕਰਦੇ ਨੇ ਤਾਂ ਤੁਸੀਂ ਪ੍ਰੂਫ ਕਰ ਦਿਓ। ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ, ਜੇ ਤੁਹਾਡੇ ਕੋਈ ਪ੍ਰੂਫ ਹੈਗਾ ਕੋਈ ਵੀ ਉਹ ਪੈਸਾ ਇਕੱਠਾ ਕਰਦੇ ਨੇ ਤਾਂ ਤੁਸੀਂ ਪ੍ਰੂਫ ਕਰੋ, ਤੁਸੀਂ ਸਾਹਮਣੇ ਰੱਖੋ ਲੋਕਾਂ ਦੀ ਗੱਲ। ਅਤੇ ਉਹ ਬੰਦੇ ਕੀ ਪੈਸਾ ਇਕੱਠਾ ਕਰਨਗੇ? ਭਾਨਾ ਸਿੱਧੂ ਜਿਵੇਂ ਉਹ ਬੰਦੇ ਨੇ ਪਤਾ ਹੀ ਨਹੀਂ ਕਿੰਨੇ ਕਰੋੜ ਲੋਕਾਂ ਦਾ ਕਢਾਤਾ, ਏਜੰਟਾਂ 'ਚ ਫਸਿਆਂ ਦਾ ਫਸਿਆ ਸੀਗਾ ਜਿਹੜਾ ਲੋਕਾਂ ਨੇ ਫਸਾਇਆ ਸੀਗਾ, ਏਜੰਟ ਦੱਬਦੇ ਸੀਗੇ, ਇੱਕ ਫੋਨ 'ਤੇ ਪੈਸੇ ਨਿਕਲਦੇ ਰਹੇ ਨੇ, ਠੀਕ ਆ। ਹੁਣ ਵੀ ਲੋਕ ਬਥੇਰੇ ਜਾਂਦੇ ਨੇ। ਅਤੇ ਬਾਕੀ ਗੱਲਾਂ ਇਹ ਆ ਵੀ ਐਵੇਂ ਨਾ ਕਿਸੇ ਨੂੰ ਮਾੜਾ ਕਹੀ ਜਾਇਆ ਕਰੋ, ਠੀਕ ਹੈ। ਕੋਈ ਮਾੜਾ ਜਿਹਾ ਸੋਚਿਆ ਕਰੋ, ਦੋ ਮਿੰਟ ਦਾ, ਦੋ ਸਕਿੰਟਾਂ ਦਾ ਕਮੈਂਟ ਕਰਨ 'ਚ ਐਵੇਂ ਨਾ ਕਿਸੇ ਦੀ ਮਿੱਟੀ ਪਲੀਤ ਕਰਿਆ ਕਰੋ, ਕੋਈ ਮਾੜਾ ਜਿਹਾ ਸੋਚ ਲਿਆ ਕਰੋ। ਐਵੇਂ ਮਗਰੋਂ ਭੋਗਾਂ 'ਤੇ ਸਸਕਾਰਾਂ 'ਤੇ ਇਕੱਠ ਕਰਨ ਦਾ ਕੋਈ ਫਾਇਦਾ ਨਹੀਂ, ਜਿਉਂਦੇ ਬੰਦੇ ਦਾ ਸਾਥ ਦਿਓ। ਸੋ ਇੰਨੀ ਕੁ ਆਪਣੀ ਗੱਲਬਾਤ ਸੀਗੀ। ਜੇ ਗੱਲ ਚੰਗੀ ਲੱਗੀ ਇੱਕ ਵਾਰੀ ਨਾ ਗੌਰ ਜ਼ਰੂਰ ਕਰਿਓ, ਠੀਕ ਹੈ। ਨਹੀਂ ਕੋਈ ਆਪਾਂ ਹੁਣ ਧੱਕੇ ਨਾਲ ਤਾਂ ਕਿਸੇ ਦੇ ਦਿਮਾਗ 'ਚ ਇਹ ਗੱਲਾਂ ਵਾੜ ਨਹੀਂ ਸਕਦੇ। ਇੱਕ ਵਾਰੀ ਗੌਰ ਜ਼ਰੂਰ ਕਰਿਓ, ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।